ਸਾਡੇ ਬੱਚੇ ਪਾਲਣ ਲਈ ਤਾਂ ਜਗ੍ਹਾ ਹੈ ਨਹੀਂ ਸਾਡੇ ਕੋਲੇ, ਤੇ ਪਸ਼ੂ ਕਿੱਥੇ ਰੱਖਾਂਗੇ? ਜੇ ਕਿਤੇ ਸਾਡੀਆਂ ਬੀਬੀਆਂ ਕੱਖ ਕੰਡਾ ਖੋਤਣ ਜਾਣ ਵਾਸਤੇ ਜਾਂਦੀਆਂ ਖੇਤਾਂ ਦੇ ਵਿੱਚ, ਸਾਡੇ ਕਿਸਾਨ ਭਰਾ ਉਹਨਾਂ ਨੂੰ ਬੇਇੱਜ਼ਤ ਕਰਦੇ ਆ, ਜਲੀਲ ਕਰਦੇ ਆ, ਉਹਨਾਂ ਦੇ ਬੰਦਿਆਂ ਦੀ ਇਨਸਲਟ ਕਰਦੇ। ਉਹਨਾਂ ਨੂੰ ਅੱਜ ਚੈਲੰਜ ਕਰਦੇ ਤੁਹਾਡੇ ਮਾਧਿਅਮ ਤੋਂ ਕਿ ਜ਼ਮੀਨ ਦੇ ਅਸਲ ਵਾਰਸ ਆ ਜਿਹੜੇ ਉਹ ਅੱਜ ਆ ਗਏ ਆ। ਅਸੀਂ ਇਹਨਾਂ ਲੋਕਾਂ ਨੂੰ ਇਹ 7000 ਏਕੜ ਜ਼ਮੀਨ ਦੇ ਵਿੱਚੋਂ ਅੱਜ ਵੀ ਲਗਭਗ 2000 ਬੰਦੇ ਦਾ ਇਕੱਠ ਸੀ।
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇੱਕ ਅਜਿਹੀ ਜਥੇਬੰਦੀ ਜਿਸ ਨੇ ਇਹ ਮਹਿਸੂਸ ਕੀਤਾ ਕਿ ਜੇਕਰ ਪੰਜਾਬ ਦੇ ਵਿੱਚ ਐਸਸੀ ਭਾਈਚਾਰਾ, ਦਲਿਤ ਭਾਈਚਾਰਾ, ਜੇਕਰ ਉਸ ਦੀ ਮੁਕਤੀ ਕਰਵਾਉਣੀ ਆ ਤਾਂ ਜ਼ਮੀਨ ਵੀ ਹੈ ਜਿਹੜੀ ਉਸ ਵਾਸਤੇ ਬਹੁਤ ਜ਼ਿਆਦਾ ਅਹਿਮੀਅਤ ਰੱਖਦੀ ਹੈਗੀ। ਜਿੱਥੇ ਵੱਡੇ ਪੱਧਰ ਦੇ ਉੱਤੇ ਬਾਕੀ ਜਥੇਬੰਦੀਆਂ ਜਿਹੜੀਆਂ ਹੁਣ ਤੀਕ ਰਿਜ਼ਰਵੇਸ਼ਨ ਦੇ ਮੁੱਦੇ ਨੂੰ ਲੈ ਕੇ ਹੀ ਆ ਜਿਹੜਾ ਐਸਸੀ ਪੋਲਿਟਿਕਸ ਕਰਦੀਆਂ ਰਹੀਆਂ, ਦਲਿਤ ਪੋਲਿਟਿਕਸ ਕਰਦੀਆਂ ਰਹੀਆਂ, ਉੱਥੇ ਨਾਲ ਨਾਲ ਪੰਜਾਬ ਦੀ ਆਬੋ ਹਵਾ ਦੇ ਵਿੱਚ ਆ ਜਿਹੜਾ ਹੁਣ ਇਹ ਵੀ ਮੁੱਦਾ ਉੱਭਰਿਆ ਹੈਗਾ ਕਿ ਜੇਕਰ ਦਲਿਤਾਂ ਨੂੰ ਮੁਕਤੀ ਪ੍ਰਾਪਤ ਕਰਨੀ ਉਹਨਾਂ ਨੇ ਤਾਂ ਜ਼ਮੀਨ ਵੀ ਉਹਨਾਂ ਵਾਸਤੇ ਬਹੁਤ ਜ਼ਿਆਦਾ ਅਹਿਮੀਅਤ ਰੱਖਦੀ ਹੈਗੀ ਆ। ਕੋਈ ਟਾਈਮ ਇਹੋ ਜਿਹਾ ਹੁੰਦਾ ਸੀਗਾ ਜਦੋਂ ਲੈਂਡ ਸੀਲਿੰਗ ਐਕਟ ਦੀ ਗੱਲ ਹੀ ਕਰਨ ਤੋਂ ਵੀ ਆ ਜਿਹੜਾ ਲੋਕ ਕਤਰਾਉਂਦੇ ਸੀਗੇ, ਪਰ ਹੁਣ ਖੁੱਲ੍ਹੇ ਰੂਪ ਦੇ ਵਿੱਚ ਕਾਫੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਇਸ ਦੀ ਗੱਲ ਕਰਨ ਲੱਗ ਗਈਆਂ ਹੈਗੀਆਂ। ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਚੰਨੀ ਸਰਕਾਰ ਨੇ ਵੀ ਭਾਵੇਂ ਇੱਕ ਵਾਰੀ ਇਹ ਐਲਾਨ ਕਰਤਾ ਸੀ ਕਿ ਅਸੀਂ ਲੈਂਡ ਸੀਲਿੰਗ ਐਕਟ ਆ ਜਿਹੜਾ ਲਾਗੂ ਕਰਾਂਗੇ, ਪਰ ਗੱਲ ਇਹ ਹੈਗੀ ਆ ਵੀ ਜਿਹੜੇ ਧਨਾੜਾਂ ਦੀਆਂ ਹਜ਼ਾਰ ਹਜ਼ਾਰ ਏਕੜ ਪੈਲੀਆਂ ਦੇ ਉੱਤੇ ਕਬਜ਼ਾ ਹੈਗਾ, ਬਾਦਲਾਂ ਦਾ ਕਬਜ਼ਾ ਹੈਗਾ, ਕੈਪਟਨ ਅਮਰਿੰਦਰ ਕਾ ਕਬਜ਼ਾ ਹੈਗਾ, ਜਾਂ ਤਕੜੇ ਤਕੜੇ ਪੋਲੀਟੀਸ਼ੀਅਨਾਂ ਦਾ ਕਬਜ਼ਾ ਹੈਗਾ, ਤਕੜੇ ਅਫਸਰਸ਼ਾਹੀ ਦਾ ਕਬਜ਼ਾ ਹੈਗਾ, ਉਹ ਐਡੀ ਛੇਤੀ ਇਹ ਮਾਮਲੇ ਨੂੰ ਆ ਜਿਹੜਾ ਉਹ ਹੱਲ ਨਹੀਂ ਹੋਣ ਦੇਣਗੀਆਂ। ਇਸ ਕਰਕੇ ਇਸ ਵਾਸਤੇ ਵੱਡੀ ਲੋਕ ਲਹਿਰ ਦੀ ਜ਼ਰੂਰਤ ਆ ਤੇ ਕਿਤੇ ਨਾ ਕਿਤੇ ਵੱਡੀ ਲੋਕ ਲਹਿਰ ਜਿਹੜੀ ਉਹ ਪੰਜਾਬ ਦੇ ਵਿੱਚ ਉਸਰਦੀ ਹੋਈ ਦਿਖਾਈ ਵੀ ਦਿੰਦੀ ਹੈਗੀ ਆ। ਪਿਛਲੇ ਦਿਨੀਂ 28 ਫਰਵਰੀ ਨੂੰ ਆ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਸੰਗਰੂਰ ਦੇ ਲਾਗੇ ਬੀੜ ਐਸਵਾਨ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਬਾਲ ਕੇ ਜਿਹੜੀ ਉੱਥੇ ਜੋ ਰਾਜੇ ਦੀ ਬੇਨਾਮੀ ਜ਼ਮੀਨ ਪਈ ਸੀਗੀ, ਉੱਥੇ ਆਪਦੀ ਦਾਅਵੇਦਾਰੀ ਠੋਕੀ ਗਈ ਤੇ ਉਸੇ ਦੀ ਤਰਜ਼ ਦੇ ਉੱਤੇ ਆ ਜਿਹੜਾ ਫਰੀਦਕੋਟ ਦੇ ਵਿੱਚ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਗਠਨ ਹੋਇਆ ਤੇ ਜਿਸ ਦਾ ਨਾਮ ਰੱਖਿਆ ਗਿਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ। ਤੇ ਇੱਧਰਲੇ ਪਾਸੋਂ ਜਿਹੜਾ ਇਸ ਜਥੇਬੰਦੀ ਨੂੰ ਆ ਜਿਹੜਾ ਅਵਤਾਰ ਸਿੰਘ ਸਹੋਤਾ ਤੇ ਹੋਰ ਉਹਨਾਂ ਦੇ ਸਾਥੀ ਜਿਹੜੇ ਉਹ ਰਨ ਕਰ ਰਹੇ ਹੈਗੇ। ਲਗਾਤਾਰ ਇਹਨਾਂ ਵੱਲੋਂ ਆ ਜਿਹੜਾ ਕਾਫੀ ਸਾਰੀਆਂ ਮੀਟਿੰਗਾਂ ਕੀਤੀਆਂ ਗਈਆਂ ਤੇ ਹਰ ਵਾਰ ਆ ਜਿਹੜਾ ਮੀਟਿੰਗ ਦੇ ਵਿੱਚ ਗਿਣਤੀ ਆ ਜਿਹੜੀ ਦੁੱਗਣੀ, ਤਿੱਗਣੀ, ਚੌਗਣੀ ਰਫ਼ਤਾਰ ਦੇ ਨਾਲ ਵੱਧ ਰਹੀ ਹੈਗੀ। ਅੱਜ ਵੀ ਐਤਵਾਰ ਨੂੰ ਜੋ ਮਿਊਨਿਸਪਲ ਪਾਰਕ ਹੈਗਾ, ਇੱਥੇ ਵੱਡੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਆ ਜਿਹੜੇ ਉਹ ਇਕੱਤਰ ਹੋਏ ਹੈਗੇ। ਆਪਾਂ ਅਵਤਾਰ ਸਹੋਤਾ ਜੀ ਨਾਲ ਗੱਲਬਾਤ ਕਰਾਂਗੇ। ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸਹੋਤਾ ਸਾਹਿਬ, ਹੁਣ ਤੀਕ ਤੁਸੀਂ ਕਾਫੀ ਮੀਟਿੰਗਾਂ ਕਰ ਲਈਆਂ ਹੈਗੀਆਂ, ਹਰੇਕ ਮੀਟਿੰਗ ਦੇ ਵਿੱਚ ਇਕੱਠ ਵੱਧ ਰਿਹਾ ਹੈਗਾ। ਕੀ ਕਾਰਨ ਮੰਨਦੇ ਹੋ ਕਿ ਐਡਾ ਇਕੱਠ ਵੱਧਦਾ ਜਾ ਰਿਹਾ ਹੈਗਾ? ਕਿਵੇਂ ਲੱਗਦਾ ਹੈਗਾ ਇਸ ਮਾਮਲੇ ਨੂੰ ਵੇਖਦੇ ਕਿਵੇਂ ਇਸ ਮਾਮਲੇ ਨੂੰ?
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਕਿਰਤੀ ਮਜ਼ਦੂਰ ਬੇਜ਼ਮੀਨੇ ਲੋਕ, ਮੈਂ ਜਿੱਥੋਂ ਤੱਕ ਇਹ ਸਰਵੇ ਕੀਤਾ ਕਿ ਲਗਭਗ 80% ਲੋਕ ਐਸੇ ਹੈ, ਕਿਰਤੀ ਮਜ਼ਦੂਰ ਬੇਜ਼ਮੀਨੇ, ਭਲਾ ਉਹ ਰੇਹੜੀ ਲਾਉਂਦਾ, ਭਲਾ ਕੋਈ ਛੋਟਾ ਦੁਕਾਨਦਾਰ ਹੈ, ਕੋਈ ਛੋਟਾ ਕਾਰੋਬਾਰੀ ਹੈ, ਅਸੀਂ ਉਹਨਾਂ ਦੀ ਲੜਾਈ ਲੜ ਰਹੇ ਹਾਂ। ਔਰ ਇਸ ਲੜਾਈ ਦੇ ਵਿੱਚ ਅਸੀਂ ਇਹ ਦੇਖਿਆ ਕਿ ਪਰਿਵਾਰਾਂ ਦੇ ਵਿੱਚ ਲਗਭਗ ਪਿੰਡਾਂ 'ਚ ਜ਼ਿਆਦਾ ਗਿਣਤੀ ਐਸੀ ਹੈ ਕਿ ਜਿਹੜੇ ਲੋਕ ਗਰੀਬ ਜਲਾਲਤ ਦਾ ਸਾਹਮਣਾ ਕਰ ਰਹੇ ਹੈ, ਕਈ ਕਈ ਸਾਲਾਂ ਤੋਂ ਕਈ ਕਈ ਪਰਿਵਾਰ ਡੇਢ ਡੇਢ ਦੋ ਦੋ ਮਰਲਿਆਂ ਦੇ ਵਿੱਚ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਰਹੇ ਹੈ, ਕਿਉਂਕਿ ਉਹਨਾਂ ਕੋਲੇ ਜ਼ਮੀਨ ਨਹੀਂ ਹੈ। ਪਸ਼ੂ ਧਨ ਦੀ ਗੱਲ ਕਰ ਲਈਏ ਕਿ ਜੇਕਰ ਸਾਡੇ ਕੋਲੇ ਜਗ੍ਹਾ ਹੋਵੇ ਤਾਂ ਪਸ਼ੂ ਵੀ ਰੱਖਿਆ ਜਾਵੇ। ਪਸ਼ੂਆਂ ਦੀ ਲੋੜ ਇਹ ਹੈ ਕਿ ਆਮ ਪਰਿਵਾਰ ਵਾਸਤੇ ਦੁੱਧ ਵਾਧ ਦੀ ਲੋੜ ਹੁੰਦੀ ਹੈ, ਤੇ ਅੱਜ ਜਿਹੜੇ ਆਮ ਦਲਿਤ ਲੋਕ ਹੈ ਜਾਂ ਬੇਜ਼ਮੀਨੇ ਕਿਰਤੀ ਲੋਕ ਹੈ, ਉਹਨਾਂ ਕੋਲੋਂ ਤਾਂ ਕੋਹਾਂ ਦੂਰ ਦੁੱਧ ਦਹੀਂ ਵੀ ਦੌੜ ਗਿਆ, ਕਿਉਂਕਿ ਸਾਡੇ ਬੱਚੇ ਪਾਲਣ ਲਈ ਤਾਂ ਜਗ੍ਹਾ ਹੈ ਨਹੀਂ ਸਾਡੇ ਕੋਲੇ, ਤੇ ਪਸ਼ੂ ਕਿੱਥੇ ਰੱਖਾਂਗੇ? ਜਿਨ੍ਹਾਂ ਪਰਿਵਾਰਾਂ ਦੇ ਕੋਲੇ ਥੋੜੀ ਬਹੁਤੀ ਜਗ੍ਹਾ ਹੈਗੀ ਵੀ ਹੈ, ਉਹਨਾਂ ਪਸ਼ੂ ਧਨ ਨੂੰ ਪਾਲਣ ਵਾਸਤੇ ਜੇ ਕਿਤੇ ਸਾਡੀਆਂ ਬੀਬੀਆਂ ਕੱਖ ਕੰਡਾ ਖੋਤਣ ਜਾਣ ਵਾਸਤੇ, ਸਾਰੇ ਪੰਜਾਬ ਦੀ ਗੱਲ ਕਰਦਾ, ਕਿ ਉਹ ਜਾਂਦੀਆਂ ਖੇਤਾਂ ਦੇ ਵਿੱਚ ਸਾਡੇ ਕਿਸਾਨ ਭਰਾ ਉਹਨਾਂ ਨੂੰ ਬੇਇੱਜ਼ਤ ਕਰਦੇ ਆ, ਜਲੀਲ ਕਰਦੇ ਆ, ਉਹਨਾਂ ਦੇ ਬੰਦਿਆਂ ਦੀ ਇਨਸਲਟ ਕਰਦੇ ਆ। ਸੋ ਅੱਜ ਇਸ ਦੁੱਖ ਦੀ ਘੜੀ ਨੂੰ ਮਹਿਸੂਸ ਕਰਦਿਆਂ ਅਸੀਂ ਇਹ ਜਦੋਂ ਸੰਗਰੂਰ ਦੇ ਵਿੱਚ ਪਿਛਲੇ 28 ਫਰਵਰੀ ਨੂੰ ਦੇਖਿਆ ਕਿ 927 ਏਕੜ ਜ਼ਮੀਨ ਦੇ ਉੱਤੇ ਉਹਨਾਂ ਕਿਰਤੀ ਮਜ਼ਦੂਰ ਲੋਕਾਂ ਨੂੰ ਕਾਬਜ਼ ਕਰਾਉਣ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਾਮਯਾਬ ਹੋਈ, ਤਾਂ ਫਰੀਦਕੋਟ ਦੇ ਵਿੱਚ 7000 ਏਕੜ ਮਹਾਰਾਜਾ ਫਰੀਦਕੋਟ ਦੀ ਜ਼ਮੀਨ ਪਈ ਹੈ ਜੀ। ਮਹਾਰਾਜੇ ਦੀ ਮੌਤ ਤੋਂ ਬਾਅਦ ਉੱਥੇ ਇੱਕ ਟਰਸਟ ਬਣਿਆ। ਟਰਸਟ ਵੀ ਮਾਣਯੋਗ ਸੁਪਰੀਮ ਕੋਰਟ ਵੱਲੋਂ ਭੰਗ ਕਰ ਦਿੱਤਾ ਗਿਆ। ਟਰਸਟ ਕੋਲੇ ਕੇਵਲ ਤੇ ਕੇਵਲ 30/9/2022 ਤੱਕ ਜਿਹੜਾ ਬਲਵੀਰ ਹਸਪਤਾਲ ਫਰੀਦਕੋਟ ਸੀ ਰਾਜੇ ਦਾ, ਉਹਦੀ ਦੇਖਭਾਲ ਲਈ ਸਮਾਂ ਦਿੱਤਾ ਗਿਆ ਸੀ। ਸੋ ਇਹ ਸਾਰਾ ਢਾਂਚਾ ਇਹ ਖਤਮ ਹੋ ਗਿਆ ਰਾਜੇ ਵਾਲਾ। ਅੱਜ ਇਹ ਜਿਹੜੀ 7000 ਜ਼ਮੀਨ ਹੈ, ਇਹਦੇ ਤੇ ਨਾ ਤਾਂ ਪੰਜਾਬ ਸਰਕਾਰ ਕਬਜ਼ਾ। ਅਸੀਂ ਸਾਰੀਆਂ ਫਰਦਾਂ, ਸਾਰਾ ਰਿਕਾਰਡ ਕਢਾ ਲਿਆ, ਅਸੀਂ ਲੀਗਲ ਓਪੀਨੀਅਨ ਲੈ ਲਿਆ, ਰੈਵਨਿਊ ਨਾਲ ਵੀ ਟੱਚ ਹੋ ਰਹੇ ਹਾਂ ਕਿ ਇਹਨਾਂ ਦੇ ਉੱਤੇ ਕਿਸੇ ਦਾ ਅਧਿਕਾਰ ਨਹੀਂ ਹੈ। ਬਾਕੀ ਸਭ ਤੋਂ ਵੱਡੀ ਗੱਲ ਦੱਸਦਾ ਮੌੜ ਸਾਹਿਬ ਕਿ ਇਹ ਰਾਜੇ ਜ਼ਮੀਨਾਂ ਨਾਲ ਲੈ ਕੇ ਨਹੀਂ ਸੀ ਜੰਮੇ, ਸਾਡੇ ਪੁਰਖਿਆਂ ਤੋਂ ਹੀ ਖੋਹੀਆਂ ਹੋਈਆਂ ਜ਼ਮੀਨਾਂ ਸੀ। ਸੋ ਅਸੀਂ ਜਿੱਥੇ ਅੱਜ ਇਹ ਧਾੜਵੀ ਲੋਕ ਕੋਈ ਰਾਜਨੀਤੀ ਦੇ ਵਿੱਚ ਅੱਜ ਵੀ ਸਰਕਾਰ ਵਿੱਚ ਹੈ, ਧੱਕੇ ਨਾਲ ਕਿਤੇ ਇਹਨਾਂ ਜ਼ਮੀਨਾਂ ਤੇ ਕਾਬਜ਼ ਹੋਏ ਵੇ ਆ, ਉਹਨਾਂ ਨੂੰ ਅੱਜ ਚੈਲੰਜ ਕਰਦੇ ਤੁਹਾਡੇ ਮਾਧਿਅਮ ਤੋਂ ਕਿ ਜ਼ਮੀਨ ਦੇ ਅਸਲ ਵਾਰਸ ਆ ਜਿਹੜੇ ਉਹ ਅੱਜ ਆ ਗਏ ਆ। ਅਸੀਂ ਇਹਨਾਂ ਲੋਕਾਂ ਨੂੰ ਇਹ 7000 ਏਕੜ ਜ਼ਮੀਨ ਦੇ ਵਿੱਚੋਂ ਅੱਜ ਵੀ ਲਗਭਗ 2000 ਬੰਦੇ ਦਾ ਇਕੱਠ ਸੀ ਕਿ ਅਸੀਂ ਉਹਨਾਂ ਨੂੰ ਘੱਟੋ ਘੱਟ ਇੱਕ ਇੱਕ ਕਿੱਲਾ ਜ਼ਮੀਨ ਦਿਵਾਉਣ ਦੇ ਵਿੱਚ ਕਾਮਯਾਬ ਹੋਵਾਂਗੇ, ਕਿਉਂਕਿ ਇੱਕ ਕਿੱਲਾ ਜ਼ਮੀਨ ਦੇ ਵਿੱਚ ਇੱਕ ਆਮ ਛੋਟੇ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ ਹੈ। ਜੇ 4 ਕਨਾਲਾਂ ਕਣਕ ਬੀਜੀ ਜਾਵੇ ਤਾਂ 13 ਕੁਇੰਟਲ ਕਣਕ, 12-13 ਕੁਇੰਟਲ ਕਣਕ ਨਾਲ ਸਾਲ ਦਾ ਇੱਕ ਪਰਿਵਾਰ ਦਾ ਗੁਜ਼ਾਰਾ ਹੁੰਦਾ ਹੈ। ਕਿਸੇ ਇੰਸਪੈਕਟਰ ਜਾਂ ਡਿਪੂ ਵਾਲੇ ਦੇ ਮਗਰ ਗੇੜੇ ਧੱਕੇ ਖਾਣ ਦੀ ਲੋੜ ਨਹੀਂ। ਦੂਜੇ ਪਾਸੇ ਸਾਡਾ ਪਸ਼ੂ ਧਨ ਵੀ ਪਲਦਾ ਹੈ। ਜੇ ਅਸੀਂ ਕਨਾਲ ਦੋ ਕਨਾਲਾਂ ਪੱਠੇ ਬੀਜ ਕੇ ਮੱਝ ਗਾਂ ਰੱਖਦੇ ਹਾਂ, ਜਿੱਥੇ ਘਰ ਦੇ ਦੁੱਧ ਦਾ, ਚਾਹ ਪਾਣੀ ਦਾ ਗੁਜ਼ਾਰਾ ਹੁੰਦਾ ਹੈ, ਉੱਥੇ ਪਸ਼ੂ ਧਨ ਵੀ ਪਲਦਾ ਹੈ। ਸਭ ਤੋਂ ਵੱਡੀ ਗੱਲ ਇਹ ਕਿ ਅਸੀਂ ਇਹ ਜ਼ਮੀਨ ਦਵਾ ਕੇ ਆਪਣੇ ਗਰੀਬ ਲੋਕਾਂ ਨੂੰ, ਉਹਨਾਂ ਨੂੰ ਰੁਜ਼ਗਾਰ ਦੇ ਰਹੇ ਹਾਂ। ਅੱਜ ਉਹਨਾਂ ਲੋਕਾਂ ਤੇ ਜਿਨ੍ਹਾਂ ਤੇ ਧੱਬਾ ਲੱਗ ਰਿਹਾ ਕਿ ਇਹ ਨਸ਼ਾ ਕਰਦੇ ਆ, ਇਹ ਚੋਰੀਆਂ ਕਰਦੇ ਆ, ਨਜਾਇਜ਼ ਕਿਸਮ ਦੇ ਇਲਜ਼ਾਮ ਲਾਏ ਜਾਂਦੇ ਆ, ਉਹਨਾਂ ਲੋਕਾਂ ਨੂੰ ਜਦੋਂ ਆਪਦੇ ਘਰੇ ਰੁਜ਼ਗਾਰ ਹੋਇਆ, ਘਰ ਦੀ ਸਬਜ਼ੀ ਹੋਈ, ਘਰ ਦਾ ਦੁੱਧ ਹੋਇਆ, ਘਰ ਦੀ ਕਣਕ ਹੋਈ, ਤਾਂ ਉਹਨਾਂ ਨੂੰ ਖੇਤਾਂ ਤੇ ਵੱਟਾਂ ਤੇ ਕਿਸੇ ਦੇ ਬਾਥੂ ਤੋੜਨ ਦੀ ਜਾਂ ਸਾਗ ਤੋੜਨ ਦੀ ਲੋੜ ਨਹੀਂ ਪੈਣੀ। ਇੱਕ ਜਲਾਲਤ ਤੋਂ ਬਚਣਗੇ ਲੋਕ। ਸੋ ਅਸੀਂ ਅੱਜ ਇਹ ਸੁਪਨਾ ਇੱਕ ਉਲੀਕਿਆ ਕਿ ਅੱਜ ਸਾਡੇ ਨਾਲ ਜੇ 2000 ਬੰਦਾ ਜੇ ਇਸ ਪਾਰਕ ਦੇ ਵਿੱਚ ਇਕੱਠਾ ਹੋਇਆ, ਤਾਂ ਅਸੀਂ 6 ਤਰੀਕ ਨੂੰ ਇੱਕ ਵਿਸ਼ੇਸ਼ ਮੀਟਿੰਗ ਇੱਕ ਹੋਰ ਰੱਖ ਰਹੇ ਹਾਂ। 6 ਅਪ੍ਰੈਲ ਦਿਨ ਐਤਵਾਰ ਨੂੰ ਇਸੇ ਮਿਊਨਿਸਪਲ ਪਾਰਕ ਦੇ ਵਿੱਚ ਤੁਸੀਂ ਫਿਰ ਦੇਖੋਗੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਹੋਣੇ ਆ। ਔਰ ਇਹਨਾਂ ਲੋਕਾਂ ਨੂੰ ਜਲਦੀ ਹੀ ਅਸੀਂ ਖਾਲਸੇ ਦੇ ਜਨਮ ਦਿਨ ਤੇ, ਵਿਸਾਖੀ ਤੇ ਇਸ ਜ਼ਮੀਨ ਤੇ ਕਾਬਜ਼ ਕਰਾ ਦੇਣਾ ਹੈ, ਕਿਉਂਕਿ ਇਹ ਧਾੜਵੀ ਲੋਕ ਅੱਜ ਜਿਹੜੇ ਕਣਕ ਵੀ ਬੀਜੀ ਬੈਠੇ ਆ, ਉਹਨਾਂ ਦੀ ਕਣਕ ਜਿਹੜੀ ਆ ਵਢਾਈ ਹੋ ਜੂਗੀ। ਅਸੀਂ ਉਸ ਤੋਂ ਬਾਅਦ ਉਹਨਾਂ ਜ਼ਮੀਨਾਂ ਦੇ ਉੱਤੇ ਸਾਡੇ ਆਮ ਗਰੀਬ ਲੋਕਾਂ ਨੂੰ ਉੱਥੋਂ ਦੇ ਵਾਰਸ ਬਣਾ ਦੇਣਾ। ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ ਪੰਜਾਬ ਦੇ ਕੀ, ਪੰਜਾਬ ਦੇ ਉਹਨਾਂ ਸਾਰੇ ਲੋਕਾਂ ਨੂੰ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਰਾਜਿਆਂ ਦੀ ਜ਼ਮੀਨ ਪਈ ਹੈ, ਬਹੁਤ ਸਾਰੀ ਸਾਡੀ ਜਿਹੜੀ ਆ ਉਹ ਜ਼ਮੀਨ ਜਿਹੜੀ ਕਿ ਪੰਚਾਇਤੀ ਜ਼ਮੀਨ ਹੈ, ਉਹਨਾਂ ਦੇ ਉੱਤੇ ਅਸੀਂ ਕਾਬਜ਼ ਕਰਾਵਾਂਗੇ ਉਸ ਤੋਂ ਬਾਅਦ। ਔਰ ਸਾਰੇ ਭਾਰਤ ਦੇ ਵਿੱਚ ਇੱਕ ਏਜੰਡਾ, ਇੱਕ ਲਾਈਨ ਖਿੱਚੀ ਜਾਊਗੀ ਕਿ ਫਰੀਦਕੋਟ ਦੇ ਵਿੱਚ ਜੇ 5000 ਬੰਦੇ ਨੂੰ ਆਪਦੀ ਜ਼ਮੀਨ ਦਾ ਹੱਕਦਾਰ ਦਵਾਇਆ, ਤਾਂ ਸਾਰੇ ਪੰਜਾਬ ਦੇ ਵਿੱਚ ਵੀ ਅਸੀਂ, ਸਾਰੇ ਭਾਰਤ ਦੇ ਵਿੱਚ ਵੀ ਜਿਹੜੇ ਹਜ਼ਾਰਾਂ ਰਾਜਿਆਂ ਦੀ ਜ਼ਮੀਨ ਬੇਆਬਾਦ ਪਈ ਆ, ਉਹਦੇ ਤੇ ਵੀ ਅਸੀਂ ਗਰੀਬ ਲੋਕਾਂ ਨੂੰ ਕਾਬਜ਼ ਕਰਾਵਾਂਗੇ। ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਜੰਮਿਆਂ ਨੂੰ ਜ਼ਮੀਨ ਨਹੀਂ ਮਿਲ ਰਹੀ, ਸਿਰਫ ਸਿਰ ਢਕਣ ਵਾਸਤੇ, ਆਪਦੇ ਪਰਿਵਾਰਾਂ ਦੇ ਰਹਿਣ ਵਾਸਤੇ ਪ੍ਰਵਾਸੀ ਪੰਜਾਬੀ ਆ ਜਿਹੜੇ ਯੂਪੀ ਬਿਹਾਰ ਤੋਂ ਆ ਕੇ ਪੰਜਾਬ ਦੇ ਵਿੱਚ ਲੱਖਾਂ ਝੁੱਗੀਆਂ ਪਾ ਕੇ ਔਰ ਆਧਾਰ ਕਾਰਡ, ਰਾਸ਼ਨ ਕਾਰਡ ਇੱਥੋਂ ਦੇ ਬਣਾ ਕੇ ਐਮਐਲਏ ਵੀ ਬਣੇ ਬੈਠੇ ਆ। ਸੋ ਮੈਂ ਪੰਜਾਬ ਦੇ ਵਸਨੀਕਾਂ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਓ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਬਾਊ ਕਾਂਸ਼ੀ ਰਾਮ ਦੇ ਨਾਅਰੇ ਨੂੰ ਆਪਾਂ ਸਜਦਾ ਕਰੀਏ ਤੇ ਜਿਹੜੀਆਂ ਜਿੰਨੀਆਂ ਵੀ ਇਹ ਧਾੜਵੀ ਲੋਕਾਂ ਦੀਆਂ ਜ਼ਮੀਨਾਂ, ਉਹਨਾਂ ਤੇ ਅਸੀਂ ਆਪਦੇ ਬੱਚੇ ਪਾਲਣ ਵਿੱਚ ਕਾਮਯਾਬ ਹੋਈਏ। ਸਾਡੀ ਜਿਹੜੀ ਅਨੁਸੂਚਿਤ ਜਾਤੀ ਦੇ ਲੋਕਾਂ ਦੀ ਜਿਹੜੀ ਲੀਡਰਲੈਸ ਕੌਮ ਆ ਸਾਡੀ, ਇਹ ਲੀਡਰਲੈਸ ਮੈਂ ਤਾਂ ਕਹਿ ਰਿਹਾ ਕਿ ਜਿੰਨੇ ਸਾਡੇ ਲੀਡਰ ਆ, ਭਲਾ ਉਹ ਅਕਾਲੀਆਂ 'ਚ ਹੋਏ ਆ, ਭਲਾ ਕਾਂਗਰਸ 'ਚ ਹੋਏ ਆ, ਭਲਾ ਅੱਜ ਉਹ ਆਪ 'ਚ ਵੀ ਆ, ਉਹਨਾਂ ਲੋਕਾਂ ਨੇ ਕਦੇ ਥੱਲੇ ਉਤਰ ਕੇ ਜਹਾਜ਼ ਤੋਂ ਜਾਂ ਆਪਦੀਆਂ ਗੱਡੀਆਂ ਤੋਂ ਗਰੀਬਾਂ ਦੀ ਸਮੱਸਿਆ ਨਹੀਂ ਸਮਝੀ। ਸੋ ਅਸੀਂ ਉਹਨਾਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਛਲਾਵੇ 'ਚ ਨਾ ਆਓ, ਆਓ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਅਸੀਂ ਤੁਹਾਨੂੰ ਜ਼ਮੀਨਾਂ ਦੇ ਹੱਕਦਾਰ ਬਣਾਵਾਂਗੇ। ਘੱਟੋ ਘੱਟ ਤੁਹਾਡੇ ਆਉਣ ਵਾਲੀਆਂ ਦੋ ਪੀੜ੍ਹੀਆਂ ਦੇ ਰਹਿਣ ਵਾਸਤੇ, ਜੂਨ ਗੁਜ਼ਾਰੇ ਵਾਸਤੇ ਅਸੀਂ ਤੁਹਾਡੇ ਲਈ ਜ਼ਮੀਨ ਜ਼ਰੂਰ ਪ੍ਰੋਵਾਈਡ ਕਰ ਸਕਦੇ ਹਾਂ।